ਆਪਾਂ
ਉਰੇ ਰਸ਼ ਇੰਨਾ ਪਿਆ ਹੋਇਆ ਸੀ, ਅਜੇ ਆ ਕੇ ਦੇਖਿਆ ਗੱਡੀ ਇਹੀ ਆ, ਬੰਦੇ ਪਤਾ ਨਹੀਂ ਇਹਨੇ ਕਿੰਨੇ ਚੱਕ ਕੇ ਲੈ ਕੇ ਆਇਆ ਉਰੋਂ। ਰਾਤ ਆ ਸ਼ੀਸ਼ਾ ਦੇਖ ਲਓ, ਸ਼ੀਸ਼ੇ ਦੇ ਲਾਈਟ ਮਾਰੇ ਲੋ, ਖੂਨੋ ਖੂਨ ਹੋਇਆ ਪਿਆ ਸਾਰਾ ਸ਼ੀਸ਼ਾ।
ਪਿੱਛੋਂ ਆਇਆ ਤੇ ਇਹਨੇ ਗੱਡੀ ਲਿਆ ਕੇ ਵਿੱਚ ਮਾਰੀ, ਇਹਦੀ ਪਲਟੀ ਵੱਜ ਗਈ। ਇਹ ਤਾਂ ਸਾਡੀ ਗੱਡੀ ਸਾਈਡ ਤੇ ਸੀ, ਜੇ ਅਸੀਂ ਥੋੜਾ ਚੱਲ ਪੈਂਦੇ ਤਾਂ ਇਹਨੇ ਸਾਨੂੰ ਸਾਰੀ ਫੈਮਿਲੀ ਨੂੰ ਚੱਕ ਦੇਣਾ ਸੀ।
ਬੀਤੀ ਰਾਤ ਦਿਲ ਦਹਿਲਾਨ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਲੁਧਿਆਣੇ ਦੀਆਂ ਨੇ। ਇਹ ਹਾਦਸਾ ਬੀਤੀ ਰਾਤ ਵਾਪਰਿਆ, ਜਿਸ ਕਰਕੇ ਲੱਖਾਂ ਦਾ ਨੁਕਸਾਨ ਹੋ ਗਿਆ ਤੇ ਨਾਲ ਹੀ ਇੱਕ ਵੱਡਾ ਜਾਨੀ ਨੁਕਸਾਨ ਵੀ ਹੋਇਆ। ਦੱਸਣਯੋਗ ਹੈ ਕਿ ਦੋ ਫੋਰਚੂਨ ਗੱਡੀਆਂ ਆਪਸ ਵਿੱਚ ਰੇਸ ਲਗਾ ਰਹੀਆਂ ਸੀ ਤੇ ਇਹਨਾਂ ਦੀ ਕਾਫੀ ਤੇਜ਼ ਸਪੀਡ ਹੋਣ ਕਾਰਨ ਦੋਵੇਂ ਆਪਸ ਵਿੱਚ ਟਕਰਾ ਜਾਂਦੀਆਂ ਨੇ, ਜਿਸ ਦੇ ਚੱਲਦਿਆਂ ਇੱਕ ਗਿੱਲ ਨਹਿਰ ਫਲਾਈਓਵਰ ਤੇ ਖੰਭੇ ਨਾਲ ਜਾ ਵੱਜਦੀ ਹੈ, ਜਿੱਥੇ ਦੂਜੀ ਗੱਡੀ ਈਸ਼ਰ ਪੁਲ ਤੇ ਇੱਕ ਵੱਡੇ ਹਾਦਸੇ ਨੂੰ ਅੰਜਾਮ ਦਿੰਦੀ ਹੈ। ਦੂਸਰੀ ਗੱਡੀ ਇੱਕ ਬੁਲਟ ਨਾਲ ਟਕਰਾਂਦੀ ਹੈ, ਜਿਸ ਤੋਂ ਬਾਅਦ ਬੁਲਟ ਤੇ ਬੈਠੇ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੁਸੀਂ ਤਸਵੀਰਾਂ ਆਪ ਵੇਖ ਸਕਦੇ ਹੋ ਕਿੰਨਾ ਖਤਰਨਾਕ ਹਾਦਸਾ ਵਾਪਰਿਆ ਹੋਵੇਗਾ। ਇਹ ਗੱਡੀਆਂ ਕਿੰਨੀ ਹੀ ਸਪੀਡ ਤੇ ਹੋਣਗੀਆਂ ਕਿ ਇਹੋ ਜਿਹੇ ਖੌਫਨਾਕ ਹਾਦਸੇ ਨੂੰ ਅੰਜਾਮ ਦਿੱਤਾ ਤੇ ਇੱਕ ਅਣਜਾਣ ਵਿਅਕਤੀ ਦੀ ਜਾਨ ਲੈ ਲਈ।
ਕੀ ਨਾਮ ਹੈ ਜੀ?
ਮੇਰਾ ਨਾਮ ਹੈਗਾ ਵੀਰੇ ਬੱਬੂ, ਇੱਥੇ ਮੈਂ ਰਹਿਣ ਵਾਲਾ ਗਿੱਲ ਚੌਂਕ ਦਾ।
ਤੇ ਅੱਛਾ ਜੀ।
ਅਸੀਂ ਉਰੇ ਬੈਠੇ ਖਾ ਰਹੇ ਸੀਗੇ ਬਰਗਰ, ਤੇ ਗੱਡੀ ਵਾਲਾ ਕੱਟੋ ਕਰਨੀ ਇੰਨੀ ਤੇਜ਼ ਨਿਕਲਿਆ ਕਿ ਅੱਧੇ ਬੱਚੇ ਸਾਈਕਲ ਚਲਾ ਰਹੇ ਸੀਗੇ, ਉਹ ਪਿੱਛੇ ਹੋ ਗਏ।
ਹੂੰ
ਉਹ ਬਚਦੇ ਬਚਦੇ ਮਰੇ, ਉਹ ਪਤਾ ਨਹੀਂ ਕਿੱਦਾਂ ਕੱਢ ਕੇ ਲੈ ਗਿਆ। ਜਦੋਂ ਅਸੀਂ ਉਰੇ ਆ ਕੇ ਦੇਖਿਆ, ਕਹਿੰਦੇ ਗੱਡੀ ਪਲਟੀ ਹੋਈ ਆ। ਅਸੀਂ ਤਾਂ ਦੇਖਿਆ ਗੱਡੀ ਦਾ ਉਹੀ ਨੰਬਰ ਸੀਗਾ।
ਹੂੰ
ਆਹ ਗੱਡੀ ਅਸੀਂ ਸਾਰਿਆਂ ਨੇ ਲਾ ਕੇ ਸਾਈਡ ਤੇ ਆ ਗੱਡੀ ਕੀਤੀ ਆ।
ਗੱਡੀ
ਉਰੇ ਰਸ਼ ਇੰਨਾ ਪਿਆ ਹੋਇਆ ਸੀ, ਅਸੀਂ ਆ ਕੇ ਦੇਖਿਆ ਗੱਡੀ ਇਹੀ ਆ, ਬੰਦੇ ਪਤਾ ਨਹੀਂ ਇਹਨੇ ਕਿੰਨੇ ਚੱਕ ਕੇ ਲੈ ਕੇ ਆਇਆ ਉਰੋਂ। ਰਾਤ ਆਹ ਸ਼ੀਸ਼ਾ ਦੇਖ ਲਓ, ਸ਼ੀਸ਼ੇ ਦੇ ਲਾਈਟ ਮਾਰੇ ਲੋ, ਖੂਨੋ ਖੂਨ ਹੋਇਆ ਪਿਆ ਸਾਰਾ ਸ਼ੀਸ਼ਾ।
ਤੇ ਇਹ ਬੰਦੇ ਜੋ ਸੀਗੇ, ਇਹਨਾਂ ਨੇ ਕੋਈ ਨਸ਼ਾ ਨੁਸ਼ਾ ਕੀਤਾ ਸੀ?
ਇਹ ਦਾਰੂ ਪਈ ਆ, ਵੀਡੀਓ ਮਾਰੋ, ਗੱਡੀ 'ਚ ਦਾਰੂ ਪਈ ਆ, ਸਿਗਰਟਾਂ ਪਈਆਂ, ਦਾਰੂ ਪਈ ਆ, ਦਾਰੂ ਦੀ ਬੋਤਲ, ਦੋ ਤਿੰਨ ਬੋਤਲਾਂ ਦਾਰੂ ਦੀਆਂ ਪਈਆਂ ਨੇ।
ਕਿੰਨੇ ਬੰਦੇ ਸੀ?
ਇਹ ਦੋ ਬੰਦੇ ਸੀਗੇ, ਦੋ ਦੋ ਬੰਦੇ ਸੀਗੇ, ਇੱਕ ਦੋਨੇ ਹੀ ਮੂਹਰੇ ਬੈਠੇ ਹੋਏ ਸੀਗੇ, ਫੁੱਲ ਰੱਜੇ ਹੋਏ ਸੀਗੇ।
ਨਹੀਂ, ਦੋ ਭਾਈ, ਦੋ ਦੋ
ਤੇ ਹੁਣ ਕਿੱਥੇ ਗਏ ਉਹ ਬੰਦੇ?
ਹੁਣ ਇਹ ਚੱਕ ਕੇ ਉਹ ਹਸਪੀਟਲ, ਉਹ ਭਾਈ
ਇਹਨਾਂ ਨੇ ਸੀਟ ਚੇਂਜ ਕੀਤੀ ਸੀ ਪਹਿਲਾਂ।
ਇੱਕ ਮਿੰਟ ਯਾਰ ਭਰਾ, ਮੈਂ ਉਹਨਾਂ ਨੂੰ ਪੁੱਛ ਰਿਹਾ।
ਅੰਦਰ ਬਲੱਡ ਦੇਖੋ ਕਿੰਨਾ ਹੋਇਆ ਆ, ਨਿਰਾ ਬਲੱਡ ਹੋਇਆ ਆ ਅੰਦਰ।
ਹਾਂਜੀ।
ਮੈਂ ਕਹਿੰਦਾ ਸ਼ੀਸ਼ੇ ਤੇ ਜਿਹੜੇ ਬੰਦੇ ਚੱਕ ਕੇ ਲੈ ਕੇ ਆਓ ਤੇ ਸਾਈਡ ਵਾਲਾ ਸ਼ੀਸ਼ਾ ਦੇਖ ਲਓ ਤੇ ਗੱਡੀਆਂ ਚੱਕ ਕੇ ਪਿੱਛੇ ਕੀਤੀ, ਕੀ ਹਾਲਤ ਸੀਗੀ।
ਨਹੀਂ, ਜਦੋਂ ਬੰਦੇ ਗੱਡੀ ਦੇ ਵਿੱਚੋਂ ਨਿਕਲੇ, ਕਿਹੜੀ ਹਾਲਾਤ 'ਚ ਸੀਗੇ, ਕਿਸ ਤਰ੍ਹਾਂ?
ਉਹ ਤਾਂ ਹਾਲਾਤ ਦੇ ਸੁਰਤ ਹੀ ਨਹੀਂ ਸੀਗੀ, ਪਤਾ ਨਹੀਂ ਉਹ ਬਚਣਗੇ ਨਹੀਂ ਬਚਣਗੇ। ਜਿਹੜੇ ਚੱਕ ਕੇ ਲੈ ਕੇ ਗਿਆ ਉਹ ਵੀ ਪਤਾ ਨਹੀਂ ਬਚਣਗੇ ਨਹੀਂ ਬਚਣਗੇ।
ਤੇ ਬੰਦੇ ਇੱਥੇ ਦੇ ਆ, ਪੰਜਾਬ ਦੇ, ਕਿਤੇ ਬਾਹਰ ਦੇ?
ਉਹ ਇਹ ਐਚਐਲ ਜਿਹੜੇ ਚੱਕੇ ਨੇ ਉਹ ਆਪਣੇ ਅੱਧੇ ਦੇ ਨੇ, ਇਹ ਹਰਿਆਣੇ ਦੀ ਗੱਡੀ ਆ।
ਠੀਕ।
ਹੁਣ ਇਹ ਨਹੀਂ ਪਤਾ ਗੱਡੀ ਦੇ ਬੰਦੇ, ਗੱਡੀ ਦਾ ਨੰਬਰ ਹਰਿਆਣੇ ਦਾ, ਬੰਦੇ ਪਤਾ ਨਹੀਂ ਹਰਿਆਣੇ ਦੇ ਆ ਉਰੇ ਦੇ ਆ, ਪਰ ਅੰਦਰੋਂ ਇੱਧਰੋਂ ਸਮਲਾ ਇੱਧਰੋਂ ਵੀ ਚੱਕ ਕੇ ਲੈ ਕੇ ਆਇਆ ਰਾਸਤੇ ਤੋਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਤੇ ਭਾਜੀ, ਕੀ ਗੱਲ ਹੋਈ ਆ?
ਭਾਜੀ, ਮੈਂ ਆਲਮਗੀਰ ਸਾਹਿਬ ਤੋਂ ਆਇਆ ਸੀ ਤੇ ਇੱਥੇ ਆ ਕੇ ਖੜਾ ਹੋਇਆ ਤੇ ਇਹਨਾਂ ਦੀ ਦੁਕਾਨ ਤੋਂ ਆਪਣਾ ਅ, ਘਰ ਦਾ ਸਮਾਨ ਲੈਣ ਲੱਗਾ ਸੀ ਥੋੜਾ ਜਿਹਾ ਲੈ ਕੇ। ਇਨ ਬਿਟਵੀਨ ਅਸੀਂ ਖੜੇ ਆ ਤੇ ਮੇਰੀ ਵਾਈਫ ਸਮਾਨ ਲੈਣ ਗਈ ਆ, ਮੇਰੇ ਬੱਚੇ ਤੇ ਮੈਂ ਤੇ ਮੇਰੀ ਸਿਸਟਰ ਅਸੀਂ ਵਿੱਚ ਬੈਠੇ। ਇੱਕਦਮ ਪਿੱਛੋਂ ਆਇਆ ਤੇ ਇਹਨੇ ਗੱਡੀ ਲਿਆ ਕੇ ਵਿੱਚ ਮਾਰੀ, ਇਹਦੀ ਪਲਟੀ ਵੱਜ ਗਈ। ਇਹ ਤਾਂ ਸਾਡੀ ਗੱਡੀ ਸਾਈਡ ਤੇ ਸੀ, ਜੇ ਅਸੀਂ ਥੋੜਾ ਚੱਲ ਪੈਂਦੇ ਤਾਂ ਇਹਨੇ ਸਾਨੂੰ ਸਾਰੀ ਫੈਮਿਲੀ ਨੂੰ ਚੱਕ ਦੇਣਾ ਸੀ ਅੱਜ।
ਤੇ ਗੱਡੀ ਵਿੱਚ ਕੌਣ ਕੌਣ ਸੀਗੇ, ਕਿੰਨੇ ਬੰਦੇ ਸੀ?
ਅਸੀਂ ਸੀ, ਮੈਂ ਸੀ, ਮੇ- ਅਹ ਮੇਰੇ ਬੱਚੇ ਸੀ ਦੋਨੋਂ ਤੇ ਮੇਰੀ ਸਿਸਟਰ ਸੀ।
ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ, ਉਹਨਾਂ ਦੇ ਵਿੱਚ ਕੀ ਸੀਗਾ?
ਉਹਨਾਂ ਦੇ ਵਿੱਚ ਤਾਂ ਆਪਾਂ ਤਾਂ ਗਏ ਨਹੀਂ, ਕਿਉਂਕਿ ਮੈਂ ਤਾਂ ਖੁੱਲ੍ਹ ਬਦਲ ਗਿਆ, ਕਿਉਂਕਿ ਮੇਰਾ ਸਾਰਾ ਸਮਾਨ ਵਿੱਚ ਅੰਦਰ ਹੀ ਖਿੱਲਰ ਗਿਆ। ਮੈਂ ਤਾਂ ਇੱਕ ਵਾਰੀ
ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਮਤਲਬ ਕਿ ਅਹ, ਬੰਦਿਆਂ ਨੇ ਨਸ਼ਾ ਨਸ਼ਾ ਕੀਤਾ ਸੀ?
ਨਸ਼ਾ ਤਾਂ ਬਹੁਤ ਜ਼ਿਆਦਾ ਲੱਗਦਾ ਕੀਤਾ ਹੋਇਆ ਸੀ ਕਿ ਜਿਸ ਹਿਸਾਬ ਨਾਲ ਉਹਨਾਂ ਨੂੰ ਤਾਂ ਦੇਖ ਹੀ ਨਹੀਂ ਰਿਹਾ ਸੀ ਕਿ ਉਹਨਾਂ ਹੋ ਕੀ ਰਿਹਾ।
ਅੱਛਾ।
ਅਸੀਂ ਤਾਂ ਮਤਲਬ ਕਿ ਰੱਬ ਦਾ ਸ਼ੁਕਰ ਕਰਦੇ ਅਸੀਂ ਚੰਗੇ ਪਾਸੋਂ ਆਏ ਸੀ ਤੇ ਸਾਡਾ ਬਚਾਅ ਹੋ ਗਿਆ। ਜੇ ਅਸੀਂ ਦ- ਸਿਰਫ ਦੋ ਮਿੰਟ ਦਾ ਫਰਕ ਪਿਆ।
ਠੀਕ ਆ ਨਾ? ਉਹ ਕਹਿੰਦੇ ਦੋ ਜਣੇ ਰੇਸਾਂ ਲਾਉਂਦੇ ਪਏ ਸੀਗੇ।
ਭਾਜੀ, ਆਪਣਾ ਬਿਆਨ ਤੁਸੀਂ ਜੋ ਦੇਖਿਆ ਉਹ ਬੋਲੋ।
ਭਾਜੀ, ਉਹ ਕਹਿੰਦੇ ਦੋ, ਅਸੀਂ ਜੋ ਦੇਖਿਆ ਨਹੀਂ, ਅਸੀਂ ਤਾਂ ਬਾਅਦ ਚੋਂ ਆਏ, ਠੀਕ ਆ। ਉਹ ਮੁੰਡੇ ਨੇ ਜਿਹੜੇ ਬੰਦਿਆਂ ਨੇ ਦੇਖ- ਜਿਹੜਾ ਬੰਦਾ ਸਾਡੇ ਨਾਲ ਉੱਤੇ ਸਾਨੂੰ ਉਹ ਕਹਿੰਦੇ ਜੀ ਉਹਦਾ ਇੱਕ ਬੰਦਾ ਅਰੈਸਟ।
ਜੋ ਹੋਇਆ ਭਾਜੀ, ਜੋ ਤੁਹਾਨੂੰ ਹੁਣ ਸਮਝ ਆਇਆ। ਓਕੇ, ਉਹ ਉਹ Fortuner ਅੱਗੇ ਆ।
ਹਾਂ, ਉਹ Fortuner ਅੱਗੇ।
ਉਹ ਇੱਕ ਕਿਲੋਮੀਟਰ ਤੇ ਆ। ਉਹ ਗਿੱਲਾਂ ਵਾਲੇ ਪੁਲ ਤੋਂ ਅੱਗੇ ਆ ਬਾਈ ਜੀ, ਉਹ ਗਿੱਲਾਂ ਵਾਲੇ ਪੁਲ ਤੋਂ ਅੱਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਤਾਂ ਹੁਣ ਜਿਹੜਾ ਬੰਦੇ ਨੇ ਮੌਕੇ ਤੇ ਫੜਿਆ, ਸਾਨੂੰ ਤਾਂ ਇਹੀ ਲੱਗਦਾ ਵੀ ਇਹ ਸਬੂਤ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਇੱਥੋਂ ਕੁਝ ਕੀ ਕਰ ਰਹੇ ਸੀ?
ਸਬੂਤ ਖ- ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ, ਗਲਾਸ ਕੱਢ ਰਹੇ ਨੇ, ਪਾਣੀ ਦੀਆਂ ਬੋਤਲਾਂ ਕੱਢ ਰਹੇ ਸੀਗੇ ਜੀ।
ਇੱਥੋਂ ਕੀ ਤੁਹਾਡੇ ਸਾਹਮਣੇ ਹੋਇਆ?
ਹਾਂਜੀ, ਸਾਡੇ ਸਾਹਮਣੇ ਹੋਇਆ ਜੀ, ਇਹ ਸਾਰੀ ਪਬਲਿਕ ਗਵਾਹ ਵਾ ਜੀ ਇਸ ਚੀਜ਼ ਦੀ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਭਾਜੀ, ਠੀਕ ਹੈ ਸਰ।
ਮਾਮਲਾ ਜੀ ਜੋ ਇਹ ਘਟਨਾ ਘਟੀ ਆ?
ਇਹ ਮਾਮਲਾ ਜੀ, ਦੋ ਆਦਮੀ ਜਿਹੜੇ ਆ ਉਹ ਆਈ ਟਵੰਟੀ ਕਾਰ ਤੇ ਸਵਾਰ ਸੀ ਤੇ ਤੇਜ਼ ਰਫ਼ਤਾਰ ਗੱਡੀ ਆਈ ਆ ਤੇ ਰਸਤੇ ਵਿੱਚ ਸੈਂਟਰੋ ਗੱਡੀ ਖੜੀ ਸੀ, ਉਹਨੂੰ ਇਹਨਾਂ ਨੇ ਸਾਈਡ ਮਾਰੀ।
ਜੀ
ਇਹ ਤੇਜ਼ ਰਫ਼ਤਾਰ ਹੋਣ ਕਰਕੇ ਗੱਡੀ ਵੱਜਣ ਕਰਕੇ ਪਲਟ ਗਈ ਆ ਤੇ ਬੰਦੇ ਜਿਹੜੇ ਆ ਉਹ ਹਸਪੀਟਲ ਲੈ ਗਏ ਨੇ ਇੱਥੋਂ ਜਿਹੜੇ ਵਕੂਏ ਤੇ ਲੋਕ ਹਾਜ਼ਰ ਸਨ, ਤੇ ਹੁਣ ਜਾ ਕੇ ਉਹਨਾਂ ਦਾ ਬਿਆਨ ਪਤਾ ਲੱਗਦਾ ਫਿਰ ਜਾ ਕੇ ਉਹਨਾਂ ਦਾ ਬਿਆਨ।
ਜੀ ਜੀ। ਤੇ ਸਰ, ਸਥਾਨਕ ਲੋਕਾਂ ਦਾ ਕਹਿਣਾ ਵੀ ਕਾਫੀ ਪਿੱਛੋਂ ਦੀ ਅ, ਲੋਕਾਂ ਨੂੰ ਮਾਰਦੇ ਆਏ ਆ ਇੱਦਾਂ, ਕੁਝ ਪਤਾ ਲੱਗਿਆ?
ਉਹ ਇਸ ਤਰ੍ਹਾਂ ਜੀ, ਇਹ ਤਾਂ ਹੁਣ ਛੋਟਾ ਰੋਡ ਆ, ਇੰਨਾ ਤਾਂ ਨਹੀਂ ਕਹਿ ਸਕਦੇ ਵੀ ਬਹੁਤ ਤੇਜ਼ ਰਫ਼ਤਾਰ ਹੋਣਗੇ, ਬਾਕੀ ਫਿਰ ਵੀ ਭੀੜ ਭੜੱਕੇ ਵਾਲਾ ਏਰੀਆ, ਇੱਥੇ ਥੋੜ੍ਹਾ ਓਵਰ ਸਪੀਡ ਹੋਣਗੇ ਤੇ ਬਾਕੀ ਇਹਦਾ ਸਵੇਰੇ ਪਤਾ ਲੱਗੂਗਾ ਕੀ ਆ ਹੁਣ।
ਹਾਂਜੀ। ਜੀ ਜੀ। ਤੇ ਸਰ, ਕੁਝ ਮਿਲਿਆ ਇਹਨਾਂ ਦੇ ਕੋਲੋਂ ਜੀ? ਕਹਿੰਦੇ ਨਸ਼ਾ ਨੁਸ਼ਾ, ਸ਼ਰਾਬ ਪੀਤੀ ਹੋਈ ਤੇ ਕੋਈ ਆਰ ਸੀ ਇੰਸ਼ੋਰੈਂਸ ਵਗੈਰਾ?
ਨਹੀਂ, ਅਜੇ ਕੁਛ ਨਹੀਂ ਮਿਲਿਆ। ਨਹੀਂ, ਉਹ ਕਾਗਜ਼ ਲਏ ਨੇ, ਉੱਥੇ ਬਹਿ ਕੇ ਚੈੱਕ ਕਰਦੇ ਇਹਦੇ ਵਿੱਚ ਕੀ ਹੈਗਾ।
ਠੀਕ ਹੈ।